ਭਾਜੀ ਕਿੰਨੀਆਂ ਮੋਮਬੱਤੀਆਂ ਲਾਈਏ ਫਿਰ ਪਤਾ ਨਹੀਂ ਹੁਣ ਜੇ ਪਹਿਲਾ ਜਨਮ ਨੇ ਦੇਖਣਾ ਹੋਵੇ ਤਾਂ ਦੂਰਬੀਨ ਨਾਲ ਦੇਖਣਾ ਹਾਂਜੀ ਭਾਜੀ ਜ਼ਿੰਦਗੀ ਦਾ ਕੋਈ ਐਕਸਪੀਰੀਅੰਸ ਅੱਜ ਹੋਇਆ ਮੇਰਾ ਜੀ ਅੱਜ ਕਾਕੇ ਮੈਂ ਤਿੰਨ ਗੱਲਾਂ ਸਿੱਖੀਆਂ ਹਾਂਜੀ ਵਕੀਸ਼ ਜੀ ਹਾਂਜੀ ਤਿੰਨ ਗੱਲਾਂ ਸਭ ਤੋਂ ਪਹਿਲੀ ਗੱਲ ਕਿ ਜਿੱਦਾਂ ਜਿੱਦਾਂ ਬੰਦੇ ਦੀ ਉਮਰ ਹੁੰਦੀ ਜਾਂਦੀ ਆ ਚੀਜ਼ਾਂ ਭੁੱਲਣ ਲੱਗ ਪੈਂਦੀਆਂ ਹਾਂਜੀ ਦੂਜੀਆਂ ਮੈਨੂੰ ਦੋ ਯਾਦ ਨੇ ਆ ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਅੱਜ ਮੇਰਾ ਜਨਮ ਦਿਨ ਆ ਤੇ ਮੇਰੇ ਭਰਾ ਮੇਰੇ ਨਾਲ ਮੇਰਾ ਜਨਮ ਦਿਨ ਮਨਾ ਰਹੇ ਆ ਹੈ ਤੇ ਇਹ ਅਨਾਉਂਸਮੈਂਟ ਮੈਂ ਮੈਂ ਅੱਜ ਇਹ ਕਰ ਰਿਹਾ ਕਿ ਮੈਂ ਪੂਰੀ ਐਲਬਮ ਰਿਲੀਜ਼ ਕਰ ਰਿਹਾ ਮਸਤੀ 4 ਵਾਹ ਜੀ ਵਾਹ ਮਸਤੀ 4 ਬਹੁਤ ਬਹੁਤ ਤੇ ਉਹਦਾ ਪਹਿਲਾ ਗੀਤ 6 ਫਰਵਰੀ ਨੂੰ ਆ ਰਿਹਾ ਵਾਹ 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 ਧੰਨਵਾਦ ਹੈਪੀ ਬਰਥਡੇ ਹੈਪੀ ਬਰਥਡੇ ਕਮਲ ਖਾਨ ਆੜੀ ਬਹੁਤ ਬਹੁਤ ਮੁਬਾਰਕਾ ਭਾਜੀ ਤਿੱਖਾ ਬਹੁਤ ਆ ਜੀਵੇ ਰਹਿਣਾ ਗਾਣਾ ਵੀ ਆ ਮੁੜ ਕੇ